ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਤਾਂ ਵੀਰੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਆਹ ਪਿੱਛੇ ਜਿਹੇ ਜੋ ਬਹੁਤ ਹੀ ਵੱਡਾ ਕਤਲੇਆਮ ਜੰਮੂ ਕਸ਼ਮੀਰ ਦੇ ਪਹਿਲਗਾਮ ਇਲਾਕੇ ਵਿੱਚ ਜੋ ਅੱਤਵਾਦੀਆਂ ਵੱਲੋਂ ਕੀਤਾ ਗਿਆ ਸੀ, ਤੇ ਜਿਨ੍ਹਾਂ ਮਾਵਾਂ ਦੇ ਪੁੱਤਰ ਮਰੇ ਹੈ, ਜਿਨ੍ਹਾਂ ਭੈਣਾਂ ਦੇ ਵੀਰ ਮਰੇ ਹੈ ਤੇ ਜਿਨ੍ਹਾਂ ਘਰ ਵਾਲੀਆਂ ਦੇ ਪਤੀ ਮਰੇ ਹੈ, ਬਹੁਤ ਹੀ ਦੁੱਖ ਦੀ ਗੱਲ ਹੈ। ਤਾਂ ਉਹਦੇ ਤੇ ਕਾਫੀ ਜੋ ਲੋਕ ਹੈ ਆਪਦੇ ਆਪਦੇ ਸੁਝਾਅ ਦੇ ਰਹੇ ਹੈ ਤੇ ਗੋਦੀ ਮੀਡੀਆ ਨੇ ਵੀ ਬਹੁਤ ਰੌਲਾ ਪਾਇਆ ਹੋਇਆ ਹੈ ਕਿ ਜੰਗ ਹੋਏਗੀ ਹੁਣ, ਉਹ ਜੋ ਜਿਨ੍ਹਾਂ ਨੇ ਵੀ ਕੀਤਾ ਹੈ, ਤਾਂ ਉਹ ਜੰਗ ਹੁਣ ਪਾਕਿਸਤਾਨ ਨਾਲ ਹੋਏਗੀ। ਤਾਂ ਇੱਥੇ ਵੀਰੋ ਸੋਚਣ ਦੀ ਗੱਲ ਹੈ ਸਭ ਤੋਂ ਪਹਿਲਾਂ ਕਿ ਜੋ ਕਤਲੇਆਮ ਹੋਇਆ ਤਾਂ ਉੱਥੇ ਕਿੰਨੀ ਜੋ ਫੋਰਸ ਲੱਗੀ ਹੁੰਦੀ ਹੈ, ਤਾਂ ਜਦੋਂ ਕਤਲੇਆਮ ਹੋਇਆ ਤਾਂ ਉਸ ਟਾਈਮ ਉਹ ਕਿੱਥੇ ਸੀ? ਤਾਂ ਦੂਸਰੀ ਗੱਲ ਹੈ, ਇੱਕ ਖੁੱਲ੍ਹੇ ਪਾਰਕ ਵਿੱਚ ਆ ਕੇ ਗੋਲੀਆਂ ਚਲਾਈਆਂ ਗਈਆਂ। ਕਿਤੇ ਨਾ ਕਿਤੇ ਸੋਚਣ ਦੀ ਗੱਲ ਹੈ ਕਿ ਇਹ ਸਰਕਾਰਾਂ ਦਾ ਬਹੁਤ ਹੀ ਇਹਦੇ ਵਿੱਚ ਵੱਡਾ ਹੱਥ ਹੈਗਾ ਆ, ਕਿਉਂਕਿ ਦੱਸਦੇ ਆ ਕਿ ਬਿਹਾਰ ਦੇ ਵਿੱਚ ਕੁਝ ਇਲੈਕਸ਼ਨ ਹੋਣ ਵਾਲੇ ਆ ਤੇ ਉਹਦੀ ਤਿਆਰੀ ਦੇ ਵਿੱਚ ਜੋ ਮੋਦੀ ਪ੍ਰਚਾਰ ਕਰਦਾ ਫਿਰਦਾ ਹੈ ਕਿ ਮੁਸਲਮਾਨਾਂ ਨੂੰ ਭਾਰਤ ਦੇ ਵਿੱਚੋਂ ਕੱਢ ਦਿਆਂਗੇ ਤੇ ਹੋਰ ਕਾਫੀ ਗੱਲਾਂ ਕਹਿੰਦਾ, ਕਿਉਂਕਿ ਜੋ ਸਿਆਸਤਦਾਨ ਹੁੰਦਾ ਹੈ ਉਹਨੂੰ ਆਪਦੀ ਕੁਰਸੀ ਨਜ਼ਰ ਆਉਂਦੀ ਹੈ, ਉਹਨੂੰ ਕਿਸੇ ਦੇ ਧੀ ਮਰੇ, ਪੁੱਤ ਮਰੇ, ਉਹਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਤਾਂ ਇੱਥੇ ਹੀ ਆਪਣੇ ਕੁਝ ਪੰਜਾਬੀ ਵੀਰ ਵੀ ਕਾਫੀ ਗੱਲਾਂ ਕਰਦੇ ਹੈ ਕਿ ਵਧੀਆ ਕੀਤਾ ਕਿ ਪਾਕਿਸਤਾਨ ਦਾ ਪਾਣੀ ਬੰਦ ਕਰਤਾ, ਇਹਨਾਂ ਨਾਲ ਇੱਦਾਂ ਹੀ ਹੋਣਾ ਚਾਹੀਦਾ ਹੈ। ਤਾਂ ਵੀਰੋ, ਪੰਜਾਬ ਵਾਲਿਆਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਜਦੋਂ ਪਿੱਛੇ ਜਿਹੇ ਹੜ੍ਹ ਆਏ ਸੀ ਤਾਂ ਬਹੁਤ ਸਾਰਾ ਪਾਣੀ ਜੋ ਆਪਣੇ ਪੰਜਾਬ ਦੇ ਵਿੱਚੋਂ ਪਾਕਿਸਤਾਨ ਵੱਲ ਗਿਆ ਸੀ, ਤਾਂ ਉਹਨਾਂ ਜੋ ਪਾਕਿਸਤਾਨ ਪੰਜਾਬੀ ਵੀਰ ਨੇ, ਉਹਨਾਂ ਮੱਥੇ ਵੱਟ ਪਾਏ ਬਿਨਾਂ ਹੀ ਆਪਦੇ ਜੋ ਵੀ ਪਾਣੀ ਜ਼ਮੀਨਾਂ ਵਿੱਚ ਜਾਂ ਦਰਿਆਵਾਂ ਵਿੱਚ ਸਮਾ ਲਿਆ ਸੀ ਤੇ ਸਗੋਂ ਉਹਨਾਂ ਨੇ ਪੰਜਾਬ ਦਾ ਭਲਾ ਮੰਗਿਆ ਸੀ ਕਿ ਪੰਜਾਬ ਨੂੰ ਤੱਤੀ ਵਾ ਨਾ ਲੱਗੇ। ਜੋ ਵੀ ਪੰਜਾਬ ਦੇ ਕਿਸਾਨ ਵੀਰਾਂ ਦਾ ਵੱਡਾ ਨੁਕਸਾਨ ਹੋਇਆ ਹੈ, ਜੋ ਖੇਤੀ ਦਾ ਨੁਕਸਾਨ ਹੋਇਆ ਹੈ, ਕਾਫੀ ਲੋਕਾਂ ਦੇ ਘਰਾਂ ਦਾ ਵੀ ਨੁਕਸਾਨ ਹੋਇਆ, ਜਿਨ੍ਹਾਂ ਘਰਾਂ ਦੇ ਵਿੱਚ ਪਾਣੀ ਚਲਾ ਗਿਆ ਸੀ, ਤਾਂ ਉਹਨਾਂ ਨੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਕੀਤੀ ਸੀ ਕਿ ਇਹ ਪੰਜਾਬ ਦਾ ਪਾਣੀ ਹੈ ਜਾਂ ਇਹ ਇੰਡੀਆ ਦਾ ਪਾਣੀ ਹੈ। ਉਹਨਾਂ ਇਹੀ ਕਿਹਾ ਸੀ ਕਿ ਸਾਡੇ ਪੰਜਾਬੀ ਵੀਰਾਂ ਦਾ ਜੋ ایہہ نقصان ہو رہیا ہے، تاں بہت سوچن والی گل ہے کہ ایداں نہیں ہونا چاہیدا۔ تے اوہناں چپ کر کے آپدا جو پنجاب دا پانی سی تاں پاکستان دے اندر آپدے اوہناں لے لیا سی۔ تاں ہن دوجے پاسے کجھ ویر کہہ رہے کہ پاکستان دا پانی بند کر دینا چاہیدا ہے تے بند ہو گیا تاں ودھیا گل ہے۔ تاں ویرو، ایہہ بہت ہی ماڑی گل ہے کہ جو پاکستان دا پانی بند کر دینا۔ تاں ایتھوں اک گل مودی نوں بہت وڈی رڑکدی ہے، جو اپنے آہ پچھلے کجھ سالاں توں پنجابی ویر آپدے اوتھے پرانے گھراں دے وچ یا پرانے پنڈاں دے وچ آپدے وڈیریاں نوں ملن جا رہے یا آپدے اوہ جتھوں اجڑ کے آئے سی تاں اوہناں تھاواں نوں ویکھن لئی جا رہے ہے۔ تاں کتے نہ کتے مودی سرکار نوں ایہہ چیزاں چبھدیاں ہے، رڑکدیاں، تاں اوہدے کر کے مودی سرکار نہیں چاہندی کہ پاਕਿਸਤਾਨ دا پنجاب تے انڈیا دا پنجاب اک ہو سکے۔ تاں ویرو، امید ہے کہ مالک مہر کرے گا، واہگرو مہر کرے گا کہ ایہہ جو پاਕਿਸਤਾਨ دا پنجاب تے انڈیا دا پنجاب، ایہہ اک دن اکٹھے ضرور ہون گے۔ تے جیہڑا ایتھے سوشل میڈیا ਤੇ کجھ وی برا بھلا کہہ رہیا ہے پاکستان والیاں نوں، ایداں نہیں کہنا چاہیدا۔ خاص کر کے پنجابیاں نوں تاں کجھ کہنا ہی نہیں چاہیدا، کیونکہ جیکر اودھر پنجاب دی گل کریے تاں اوہ وی اپنے بھرا نیں، تے جے ایتھوں دی گل کریے تاں اوہ آپاں نوں وی آپدے وڈا بھائی مندے آ۔ تے اس کر کے ایہو جیہے جو مودی دیاں غلط نیتیاں ہیگیاں، اوہناں توں بچیا جاوے، کیونکہ مودی سرکار نہیں چاہندی کہ پاਕਿਸਤਾن تے انڈیا جو ایتھوں دے پنجاب آ، اوہ اکٹھے ہو سکن۔ کیونکہ جے جنگ ہوندی وی آ تاں ایہناں نے ہن دسدے آ کہ سکھ رجمنٹ اگے لائی آ، تے جے ایہناں چ اینی ہمت آ تاں کھڑن نال آپ جا کے، پتہ تاں فیر لگدا ہے۔ اوہ بے قصور ماواں دے پتر وی مرنے آ، بھاویں اودھر دے مرن تے بھاویں ایدھر دے مرن۔ تے ایہہ وی گل مندے آ کہ جو اوہناں ایہہ نوکریاں تے لا رکھیا ہے، اوہ چاہے سکھ رجمنٹ ہے یا کوئی ہندو بھائی چارہ، کہن دا بھاو کوئی وی ہے، آپاں ایہدے وچ کسے وی دھرم نوں ماڑا نہیں کہنا چاہندے۔ پر گل تاں ایہہ ہے کہ ایہہ سب فیک گلاں ہے۔ بس کم ایہدا ایہہ ہے کہ جو الیکشن ہونا بہار دے وچ، اوہدی ਤਿਆਰੀ دے لئی ایہہ سب کجھ کیتا جا رہیا ہے۔ تاں پنجاب دے لوکاں نوں چاہیدا ہے کہ ایہناں افواہاں توں بچیا جاوے تے پاکستان دے لوکاں نوں برا بھلا نہ کہیا جاوے۔
ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਜੇਕਰ ਕੋਈ ਵੀ ਵੀਰ ਆਪਣੀ ਗੱਲ ਨਾਲ ਸਹਿਮਤ ਹੈ ਤਾਂ ਕਮੈਂਟ ਕਰਕੇ ਲਾਜ਼ਮੀ ਦੱਸਣਾ ਕਿ ਇੱਦਾਂ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਤਾਂ ਵੀਰੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।